ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਦੋ ਜਾਂ ਤਿੰਨ ਮੁੱਦੇ ਲਵਾਂਗੇ। ਪਹਿਲਾ ਮੁੱਦਾ ਬਹੁਤ ਇੰਪੋਰਟੈਂਟ ਹੈ, ਜਿਹਦੇ ਵਿੱਚ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਇਹ ਦਾਅਵਾ ਕਰਦੇ ਨੇ ਕਿ ਜੀ ਸਾਡੇ ਘਰ ਤਿੰਨ ਸੌ ਸਾਲ ਤੋਂ ਸੰਭਾਲੇ ਹੋਏ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਤੇ ਮਾਤਾ ਸਾਹਿਬ ਕੌਰ ਦੇ ਪਵਿੱਤਰ ਜੋੜੇ, ਤੇ ਉਹ ਜੋੜੇ ਅਸੀਂ ਹੁਣ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇਣੇ ਨੇ, ਭੇਟ ਕਰਨੇ ਨੇ। ਉਹਦੇ ਲਈ ਫਿਰ ਕੱਲ੍ਹ ਇੱਕ ਯਾਤਰਾ ਸ਼ੁਰੂ ਹੋਈ ਹੈ, ਚਰਨ ਸੁਹਾਵੇ ਗੁਰੂ ਚਰਨ ਯਾਤਰਾ। ਇਹ ਸਾਰੀ ਗੱਲਬਾਤ ਕਰਦੇ ਕਿ ਇਹਦੇ ਪਿੱਛੇ ਕੋਈ ਸਿਆਸਤ ਹੈ, ਕਿ ਆਰਐਸਐਸ ਦਾ ਕੋਈ ਕੰਮ ਕਰ ਰਿਹਾ ਹੈ, ਕਿ ਗੁਰੂ ਨੇ ਸਾਨੂੰ ਕਿਹਦੇ ਨਾਲ ਜੋੜਿਆ, ਜੋੜਿਆਂ ਨਾਲ ਜੋੜਿਆ ਜਾਂ ਸ਼ਬਦ ਨਾਲ ਜੋੜਿਆ, ਜਾਂ ਇਹ ਕੀ ਗੇਮ ਕੀ ਹੈ? ਇਹ ਤਿੰਨ ਸੌ ਸਾਲ ਬਾਅਦ ਹੁਣੀ ਕਿਉਂ ਯਾਦ ਆਇਆ? ਕਿ ਭਾਰਤੀ ਜਨਤਾ ਪਾਰਟੀ ਦੀ ਕੋਈ ਖੇਡ ਹੋ ਸਕਦੀ ਹੈ, ਸਿਆਸੀ ਖੇਡ? ਇਹਦਾ ਐਨਾਲਿਸਿਸ ਕਰਨਾ ਬਣਦਾ ਨਾ, ਉਹ ਕਰਾਂਗੇ। ਤੇ ਦੂਜੀ ਗੱਲ, ਉਹਦਾ ਵੀ ਐਨਾਲਿਸਿਸ ਕਰਨਾ ਬਣਦਾ ਕਿ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਬਹੁਤ ਜ਼ਿਆਦਾ, ਮਤਲਬ ਕਿ ਬਹੁਤ ਸ਼ੁਰੂ ਤੋਂ ਹੀ ਜਦੋਂ ਦੇ ਅਪਾਇੰਟ ਹੋਏ ਨੇ, ਉਹਨਾਂ ਦੀ ਇੱਕੋ ਇੱਛਾ ਵੀ ਜਲਦੀ ਤੋਂ ਜਲਦੀ ਮੈਨੂੰ ਪੰਥ ਪ੍ਰਵਾਨ ਕਰ ਲੇ, ਪੰਥ ਪ੍ਰਵਾਨਿਤ ਮੈਂ ਜਥੇਦਾਰ ਬਣ ਜਾ, ਤੇ ਕੱਲ੍ਹ ਨੂੰ ਉਹਦੇ ਲਈ ਸਮਾਗਮ ਹੋ ਰਿਹਾ ਹੈ। ਕੀ ਉਹ ਸਮਾਗਮ ਵਿੱਚ ਉਹਨਾਂ ਨੂੰ ਪੰਥ ਪ੍ਰਵਾਨਿਤ ਜਥੇਦਾਰ ਜਦੋਂ ਮੁੜ ਦਸਤਾਰਬੰਦੀ ਹੋਊ, ਸਨਮਾਨ ਦਿੱਤਾ ਜਾਊ, ਉਹ ਬਣ ਜਾਣਗੇ? ਇਹ ਦੋਨੇ ਬੜੇ ਅਹਿਮ ਇਸ਼ੂ ਨੇ, ਦੋਨੇ ਤੇ ਗੱਲ ਕਰਦੇ ਹਾਂ। ਪਹਿਲਾਂ ਆਪਾਂ ਗੱਲ ਕਰ ਲਈਏ ਕਿ ਜਿਹੜੇ ਹਰਦੀਪ ਸਿੰਘ ਪੁਰੀ ਹੋਰਾਂ ਨੇ ਜਿਹੜੇ ਜੋੜੇ ਦਿੱਤੇ ਨੇ, ਪਵਿੱਤਰ ਜੋੜੇ, ਜਾਂ ਦਾਅਵਾ ਕੀਤਾ ਹੈ ਕਿ ਸਾਡੇ ਪਰਿਵਾਰ ਕੋਲ ਇਹ ਬਹੁਤ ਸਾਲਾਂ ਤੋਂ, ਤਿੰਨ ਸਦੀਆਂ ਤੋਂ ਪਏ ਨੇ। ਦੇਖੋ, ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਮੋਦੀ ਸਾਹਿਬ ਦਾ ਇੱਕ ਆਪਣਾ ਸਟਾਈਲ ਹੈ। ਨਰਿੰਦਰ ਮੋਦੀ ਪ੍ਰਧਾਨ ਮੰਤਰੀ, ਵੈਸੇ ਤਾਂ ਸਾਰੀਆਂ ਸਰਕਾਰਾਂ ਹੀ ਕਰਦੀਆਂ ਨੇ, ਕੋਈ ਬਿਊਰੋਕ੍ਰੇਸੀ ਚੋਂ ਬੰਦੇ ਲੈ ਲੈਂਦੀਆਂ ਨੇ। ਇੱਧਰ ਤਾਂ ਫਿਰ ਇਹਨਾਂ ਨੂੰ ਸਿੱਖਾਂ ਦੀ ਵੀ ਤਾਂ ਲੋੜ ਸੀ, ਉਹਦੀ ਰਿਪਰੈਜ਼ੈਂਟੇਸ਼ਨ ਦੇਣੀ ਸੀ, ਤੇ ਦੋਨੇ ਬੰਦੇ ਹਰਦੀਪ ਸਿੰਘ ਪੁਰੀ ਤੇ ਰਵਨੀਤ ਬਿੱਟੂ ਹਾਰੇ ਹੋਏ ਬੰਦੇ ਦੋਨੇ, ਲੇਕਿਨ ਉਹਨਾਂ ਨੂੰ ਇੱਕ ਨੂੰ ਕੇਂਦਰੀ ਮੰਤਰੀ ਤੇ ਇੱਕ ਨੂੰ ਰਾਜ ਮੰਤਰੀ ਬਣਾਇਆ ਹੋਇਆ, ਇੱਕ ਨੂੰ ਕੈਬਨਿਟ ਮੰਤਰੀ ਹਰਦੀਪ ਸਿੰਘ ਪੁਰੀ ਨੂੰ। ਤੋ ਪੁਰੀ ਸਾਹਿਬ ਵੈਸੇ ਇੰਡੀਅਨ ਫੋਰਨ ਸਰਵਿਸ ਦੇ ਵਿੱਚ ਸੀ, ਤੁਹਾਨੂੰ ਸਭ ਨੂੰ ਪਤਾ ਹੈ, ਤੇ ਜਿਵੇਂ ਦੂਜਾ ਬੰਦਾ ਉਹਨੂੰ ਬਣਾਇਆ ਜੈ ਸ਼ੰਕਰ ਨੂੰ, ਤਾਂ ਵਿਦੇਸ਼ ਮੰਤਰੀ ਬਣਾਇਆ ਹੋਇਆ। ਤੋ ਇਹ ਜਿਹੜੇ ਪੁਰੀ ਸਾਹਿਬ ਨੇ, ਇਹਨਾਂ ਨੇ ਪਿਛਲੇ ਦਿਨੀ ਡੇਢ ਦੋ ਮਹੀਨਾ ਪਹਿਲਾਂ, ਤੁਸੀਂ ਜੇ ਤੁਹਾਡੇ ਯਾਦ ਹੋਵੇ ਤਾਂ, ਇਹਨਾਂ ਨੇ ਇਹ ਮੋਦੀ ਸਾਹਿਬ ਨੂੰ ਮਿਲੇ ਸੀ ਇੱਕ ਡੈਲੀਗੇਸ਼ਨ ਲੈ ਕੇ, ਇੱਕ ਉੱਥੇ ਉਹਨਾਂ ਨੂੰ ਇੱਕ ਸਿੰਗਰ ਨਾਲ ਬੀਬੀ ਗਈ ਸੀ, ਉਹ ਤੇ ਉਹਨਾਂ ਨੇ ਮੂਲ ਮੰਤਰ ਵੀ ਪਾਠ ਕਰਿਆ ਪੰਜ ਵਾਰ ਔਰ ਇਹ ਦੱਸਿਆ ਗਿਆ ਮੋਦੀ ਸਾਹਿਬ ਨੂੰ ਹੈ ਵੀ ਸਾਡੇ ਕੋਲ ਇਹ ਪਵਿੱਤਰ ਜੋੜੇ ਨੇ ਗੁਰੂ ਸਾਹਿਬ ਦੇ, ਜਿਹੜੇ ਸਾਡੇ ਪਰਿਵਾਰ ਨੇ ਸੰਭਾਲ ਕੇ ਰੱਖੇ ਨੇ। ਹਰਦੀਪ ਸਿੰਘ ਪੁਰੀ ਦਾ ਇਹ ਕਲੇਮ ਸੀ ਤੇ ਉਹ ਤਾਂ ਚਾਹੁੰਦੇ ਸੀ ਕਿ ਦਿੱਲੀ ਦੇ ਵਿੱਚ ਕੋਈ ਜਗ੍ਹਾ ਬਣਾਈ ਜਾਵੇ, ਫਿਰ ਖੈਰ ਨਹੀਂ ਹੋਇਆ ਮੈਚੁਰ ਤੇ ਹੁਣ ਉਹ ਪਟਨਾ ਸਾਹਿਬ ਚਲੋ ਇਹ ਨਿਸ਼ਾਨੀਆਂ ਜਾਣੀਆਂ ਨੇ। ਦੇਖੋ, ਮੈਂ ਬੜੇ ਸਪਸ਼ਟ ਗੱਲ ਕਹਿਣਾ, ਜਿੱਥੇ ਤੱਕ ਤਾਂ ਇਹ ਪਵਿੱਤਰ ਜੋੜੇ ਨੇ, ਜੋੜਾ ਸਾਹਿਬ ਨੇ, ਇਹਨਾਂ ਦੀ ਇਹਨਾਂ ਦਾ ਸਤਿਕਾਰ ਕਰਨਾ, ਚਲੋ ਗੁਰੂ ਚਰਨਾਂ ਨਾਲ ਉਹਨਾਂ ਦੀ ਛੋਹ ਪ੍ਰਾਪਤ ਹੈ, ਸਤਿਕਾਰ ਕਰ ਸਕਦੇ ਨੇ ਸਿੱਖ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਲੇਕਿਨ ਇਹ ਵੀ ਸਿੱਖ ਨੂੰ ਸਮਝਣਾ ਚਾਹੀਦਾ ਕਿ ਸਿਆਸਤ ਵੀ ਤਾਂ ਹੋ ਸਕਦੀ ਹੈ ਇਹਦੇ ਪਿੱਛੇ। ਸਿਆਸਤ ਯਾਨੀ ਗੁਰੂ ਨੂੰ ਸਾਡੇ ਲਗਾਤਾਰ ਇਹ ਕੋਸ਼ਿਸ਼ ਹੋ ਰਹੀ ਹੈ ਕਿ ਗੁਰੂ ਨਾਲ ਨਾ ਜੁੜੇ ਸਿੱਖ, ਕਿਹਦੇ ਨਾਲ ਜੁੜੇ? ਨਿਸ਼ਾਨੀਆਂ ਨਾਲ ਜੁੜ ਜੇ। ਮਤਲਬ ਹੁਣ ਇਹ ਵੀ ਤਾਂ ਇਹੀ ਹੈ ਨਾ, ਮੈਂ ਹਾਲੇ ਤੱਕ ਨਹੀਂ ਦੇਖਿਆ ਕਿ ਕੋਈ ਐਸਾ ਨਗਰ ਕੀਰਤਨ, ਹੁਣ ਇਹ ਨਗਰ ਕੀਰਤਨ ਹੈ ਜਿਹੜਾ ਇੱਕ ਕਿਸਮ ਦਾ ਇਹ ਜੋੜੇ ਲੈ ਕੇ ਜਾ ਰਿਹਾ ਹੈ, ਜਿਹਦਾ ਨਾਮ ਦਿੱਤਾ ਚਰਨ ਸੁਹਾਵੇ ਗੁਰੂ ਚਰਨ ਯਾਤਰਾ। ਇਹ ਯਾਤਰਾ ਜਿਹੜੀ ਹੈ ਦਿੱਲੀ ਦੇ ਇਤਿਹਾਸਕ ਗੁਰਦੁਆਰਾ ਮੋਤੀ ਬਾਗ ਸਾਹਿਬ ਤੋਂ ਕੱਲ੍ਹ ਸ਼ੁਰੂ ਹੋਈ ਹੈ ਔਰ ਕਮਾਲ ਹੈ, ਇਹਨੂੰ ਰਵਾਨਾ ਕਰਨ ਲਈ ਸਾਰੇ ਬੰਦੇ ਉੱਥੇ ਸੀ। ਉੱਥੇ ਜਦੋਂ ਪਟਨਾ ਸਾਹਿਬ ਜਾਣਾ ਸੀ, ਕੁਲਦੀਪ ਸਿੰਘ ਗੜਗੱਜ ਉੱਥੇ ਸੀ ਜਥੇਦਾਰ ਸਾਹਿਬ, ਉੱਥੋਂ ਦੇ ਜਥੇਦਾਰ ਪਟਨਾ ਸਾਹਿਬ ਦੇ ਗਿਆਨੀ ਬਲਦੇਵ ਸਿੰਘ ਸੀ, ਏਅਰ ਫੋਰਸ ਦੇ ਮੁਖੀ ਏਪੀ ਸਿੰਘ ਸੀ, ਪ੍ਰਧਾਨ ਸਾਹਿਬ ਦਿੱਲੀ ਕਮੇਟੀ ਕਾਲਕਾ ਸਾਹਿਬ ਸੀ, ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਸੀ, ਬਹੁਤ ਸਾਰੇ ਲੋਕ ਸੀ ਉੱਥੇ। ਔਰ ਹਰਦੀਪ ਸਿੰਘ ਪੁਰੀ ਦਾ ਬਕਾਇਦਾ ਸਨਮਾਨ ਕੀਤਾ ਗਿਆ ਪਰਿਵਾਰ ਦਾ ਕਿ ਤੁਸੀਂ ਸੰਭਾਲ ਕੇ ਰੱਖਿਆ, ਮਤਲਬ ਸਾਰਾ ਕੁਝ ਉਹ ਹੁਣ ਉੱਥੇ ਜਾ ਰਹੀ ਹੈ ਤੇ ਇੱਕ ਨਵੰਬਰ ਨੂੰ ਉੱਥੇ ਪਟਨਾ ਸਾਹਿਬ ਪਹੁੰਚਣੀ ਹੈ। ਬਹੁਤ ਵਧੀਆ ਗੱਲ ਹੈ ਇਹ। ਚਲੋ ਅਸੀਂ ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ, ਪਰ ਮੈਂ ਇਹ ਕਹਿਣਾ ਕਿ ਤੁਹਾਡੇ ਜੇ ਯਾਦ ਹੈ ਕਿ ਗੁਰੂ ਨੇ ਸਾਨੂੰ ਕੀ ਕਿਹਾ, ਇਹ ਵੀ ਕਦੇ ਆਪਾਂ ਨੂੰ ਕੋਈ ਇਸ ਤਰ੍ਹਾਂ ਦਾ ਨਗਰ ਕੀਰਤਨ ਨਾਲ ਨਵੀਂ ਪੀੜ੍ਹੀ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ? ਗੁਰੂ ਨੂੰ ਤਾਂ ਬੜੇ ਸਪਸ਼ਟ ਸ਼ਬਦਾਂ 'ਚ ਸਾਡੇ ਤਾਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਦੇ? ਇਹ ਤਾਂ ਹਰ ਰੋਜ਼ ਹੀ ਪਾਠ ਕਰਦੇ ਆ ਕਿ ਗੁਰੂ ਗ੍ਰੰਥ ਕੀ ਬਾਣੀ ਪ੍ਰਗਟ ਗੁਰਾਂ ਕੀ ਤੇ ਮੰਨ ਲਿਆ, ਪ੍ਰਗਟ ਹੋ ਗਏ। ਲੇਕਿਨ ਉਦੋਂ ਬਾਅਦ ਹੈ ਕਿ ਜੇ ਲੱਭਣਾ ਹੈ ਕੁਛ ਤਾਂ ਖੋਜ ਸ਼ਬਦ ਮੇਲੇ, ਸ਼ਬਦ ਗੁਰੂ ਹੈ ਸਿੱਖਾਂ ਦੇ, ਸ਼ਬਦ ਦੇ ਨਾਲ ਜੋੜਨ ਦੀ ਗੱਲ ਹੈ, ਜੋੜਿਆਂ ਨਾਲ ਜੋੜਨ ਦੀ ਗੱਲ ਨਹੀਂ, ਸ਼ਬਦ ਨਾਲ। ਨਿਸ਼ਾਨੀਆਂ ਦਾ ਸਤਿਕਾਰ ਕਰ ਲਓ ਸੀ, ਲੇਕਿਨ ਮਿਲਣਾ ਤਾਂ ਸ਼ਬਦ ਚੋਂ ਹੈ ਗੁਰੂ ਨੇ, ਗਿਆਨ ਗੁਰੂ ਦਾ ਸ਼ਬਦ ਚੋਂ ਮਿਲਣਾ। ਤੋ ਇਹ ਵਾਰ-ਵਾਰ ਆਉਂਦਾ ਹੈ ਤੇ ਉਹ ਜਿਹੜਾ ਬਾਰ-ਬਾਰ ਇਹ ਗੱਲ ਆ ਰਹੀ ਹੈ, ਉਹ ਕਿੱਥੇ ਸਿਖਾਈ ਜਾ ਰਹੀ? ਇਹ ਜਿਹੜੀਆਂ ਇਸ ਕਿਸਮ ਦੀਆਂ ਚਾਲਾਂ ਨੇ, ਇਹਨੂੰ ਵੀ ਤਾਂ ਸਮਝਣ ਦੀ ਲੋੜ ਹੈ ਕਿ ਠੀਕ ਹੈ, ਉਧਰੋਂ ਸਾਈਡ ਤੇ ਹੋ ਜਾਓ ਤੁਸੀਂ, ਗੁਰੂ ਨਾਲ, ਗੁਰੂ ਦੇ ਲੜ ਨਾ ਲੱਗੋ, ਯਾਦਾਂ ਦੇ ਲੜ, ਚਿੰਨ੍ਹਾਂ ਦੇ ਲੜ, ਨਿਸ਼ਾਨੀਆਂ ਦੇ ਲੜ ਲੱਗ ਜਾਓ। ਕਿਤੇ ਇਹ ਗੇਮ ਤਾਂ ਨਹੀਂ ਹੈ? ਕੋਈ ਵੀ ਗੇਮ ਖੇਡ ਸਕਦਾ ਨਾ, ਜੇ ਤੁਸੀਂ ਨਹੀਂ ਸਮਝੋਗੇ। ਨਹੀਂ ਤਾਂ ਬੜਾ ਸਪਸ਼ਟ ਹੈ, ਇਹ ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਪਹਿਲਾਂ ਗਿਆਨੀ ਜੈਲ ਸਿੰਘ ਤੋਂ ਟਾਈਮ ਵੀ ਇਸ ਤਰ੍ਹਾਂ, ਮਤਲਬ ਲੋਕ ਕਹਿੰਦੇ ਕਹਿੰਦੇ ਜੀ ਇਹ, ਅਹ, ਨੀਲੇ ਘੋੜੇ ਦੀ ਨਸਲ ਚੋਂ ਨੇ, ਕਿਹਨੇ ਦੇਖਣਾ ਹੁੰਦਾ? ਕੋਈ ਪ੍ਰੂਫ ਹੈ? ਈਵਨ ਹਰਦੀਪ ਸਿੰਘ ਪੁਰੀ ਜਿਹੜਾ ਦਾਅਵਾ ਕੀਤਾ, ਕੀ ਸਬੂਤ ਹੈ? ਕਹਿਤਾ ਮੰਨ ਲਿਆ, ਕੌਮ ਹੈ, ਕੁਛ ਕਹਿ ਦੋ ਮੰਨ ਲੂਗੀ ਤੇ ਉਦੋਂ ਬਾਅਦ ਨਾਲ ਲੱਗ ਜਾਊ। ਪਰ ਜਿਹੜੀ ਨਵੀਂ ਪੀੜ੍ਹੀ ਹੈ, ਕਦੇ ਉਹਦੀ ਮਾਨਸਿਕਤਾ ਵੀ ਤਾਂ ਸਮਝੋ। ਉਹ ਕਹਿੰਦਾ ਠੀਕ ਹੈ ਜੀ, ਚਲੋ ਮੰਨ ਲਿਆ ਜੀ ਸਰ। ਹੁਣ ਤਾਂ ਏਡੇ ਏਡੇ ਬੰਦੇ, ਏਅਰ ਚੀਫ ਮਾਰਸ਼ਲ ਉੱਥੇ ਸੀ, ਸਾਰੇ ਵੱਡੇ ਬੰਦੇ ਉੱਥੇ, ਪੜ੍ਹੇ ਲਿਖੇ ਬੰਦੇ ਉੱਥੇ ਨੇ, ਲੇਕਿਨ ਕਨਵਿੰਸ ਕਰਾਓ ਨਾ ਨਵੀਂ ਪੀੜ੍ਹੀ ਨੂੰ ਕਿ ਮੰਨ ਕੇ ਵੀ ਚੱਲੋ ਵੀ ਉਹ ਹੈ, ਸਤਿਕਾਰ ਕਰੋ ਜਿੰਨਾ ਕਰ ਸਕਦੇ ਹੋ, ਲੇਕਿਨ ਅਸਲ ਗੱਲ ਤਾਂ ਉੱਥੇ ਪਈ ਹੈ ਨਾ, ਜੋ ਗੁਰੂ ਨੇ ਸ਼ਬਦ ਨਾਲ ਜੋੜਨ ਦੀ ਗੱਲ ਕੀਤੀ ਹੈ। ਉਹਤੇ ਵੀ ਕੋਈ ਨਗਰ ਕੀਰਤਨ ਕਰ ਦਿਓ, ਉਹਤੇ ਵੀ ਕੋਈ ਜ਼ੋਰ ਦਿਓ, ਉਹਤੇ ਸਿਰਫ ਨਿਸ਼ਾਨੀਆਂ ਤੇ ਨਹੀਂ, ਇਹ ਤੇ ਜ਼ੋਰ। ਤੇ ਇਹ ਕੌਣ ਕਰ, ਇਹਦੇ ਪਿੱਛੇ ਕੀ ਹੈ? ਕੋਈ ਖੇਡ ਹੈ? ਕਿਹਦੀ ਖੇਡ ਹੈ? ਜਿਹੜੀ ਪਾਰਟੀ ਨਾਲ ਅੱਜ ਕੱਲ੍ਹ ਹਰਦੀਪ ਪੁਰੀ ਸੰਬੰਧਿਤ ਨੇ, ਉਹਨਾਂ ਦੀ ਤਾਂ ਨਹੀਂ ਕੋਈ ਖੇਡ? ਤੇ ਇਹ ਵੀ ਸਮਝਣ ਦੀ ਲੋੜ ਹੈ। ਤੋ ਇਹ ਸਾਰੀਆਂ ਗੱਲਾਂ ਇਸ ਕਰਕੇ ਮੈਂ ਕੁਛ ਨਹੀਂ ਇਹਦੇ ਚ ਮੇਰਾ ਕੋਈ, ਮੈਂ ਬੜੇ ਸਤਿਕਾਰ ਨਾਲ ਕਹਿ ਰਿਹਾ ਕਿ ਇਹ ਜਿਹੜੀ ਅਹ, ਯਾਤਰਾ ਹੈ ਚਰਨ ਸੁਹਾਵੇ ਗੁਰੂ ਚਰਨ ਯਾਤਰਾ, ਇਹਦਾ ਸਤਿਕਾਰ, ਲੇਕਿਨ ਸਵਾਲ ਕਿ ਇਹਦੇ ਇਸੇ ਵਾਂਗ ਹੀ ਕੋਈ ਕਦੇ ਇਸ ਤਰ੍ਹਾਂ ਦੀਆਂ ਯਾਤਰਾਵਾਂ ਵੀ ਹੋਣਗੀਆਂ ਜਿਹੜੀਆਂ ਸਿੱਖਾਂ ਦੀ ਨਵੀਂ ਪੀੜ੍ਹੀ ਨੂੰ ਗੁਰੂ ਸ਼ਬਦ ਨਾਲ ਜੋੜਨਗੀਆਂ, ਸ਼ਬਦ ਨਾਲ ਜੋੜਨ, ਖੋਜ ਸ਼ਬਦ ਵਿੱਚ ਲੇਹ ਨੂੰ ਲੈ ਕੇ ਕੋਈ ਯਾਤਰਾ ਹੋਊਗੀ ਕਦੇ? ਇਹ ਦੇਖਣ ਵਾਲੀ ਗੱਲ। ਹੁਣ ਆ ਜਾਓ ਦੂਜੀ ਗੱਲ। ਦੂਜੀ ਕਹਾਣੀ ਇਹ ਹੈ ਕਿ ਦੇਖੋ, ਗਿਆਨੀ ਕੁਲਦੀਪ ਸਿੰਘ ਗੜਗੱਜ ਜਿਸ ਤਰ੍ਹਾਂ ਬਣਾਏ ਗਏ, ਵੈਸੇ ਤਾਂ ਗਿਆਨੀ ਰਘਵੀਰ ਸਿੰਘ ਨੂੰ ਤੇ ਗਿਆਨੀ ਸੁਲਤਾਨ ਸਿੰਘ ਨੂੰ ਜਿਸ ਤਰ੍ਹਾਂ ਹਟਾਇਆ ਗਿਆ, ਜਿਸ ਤਰ੍ਹਾਂ ਘਰੋਂ ਘਰੀ ਤੋਰਿਆ ਗਿਆ, ਜਿਵੇਂ ਕਹਿ ਕੇ ਤੋਰਿਆ ਗਿਆ ਕਿ ਗਿਆਨੀ ਰਘਵੀਰ ਸਿੰਘ ਅਯੋਗ ਨੇ, ਇਹ ਕੋਈ ਬਹੁਤ ਵੈਸੇ ਵੱਡੀ ਕੋਈ ਨਵੀਂ ਨਹੀਂ, ਪਰ ਇਹ ਬਹੁਤ ਗਲਤ ਹੋਇਆ। ਤੋ ਇਸ ਦਾ ਵਿਰੋਧ ਹੋਇਆ। ਵਿਰੋਧ ਦੋ ਵੱਡੀਆਂ ਜਥੇਬੰਦੀਆਂ ਵੱਲੋਂ ਹੋਇਆ, ਇੱਕ ਤਾਂ ਦਮਦਮੀ ਟਕਸਾਲ ਵੱਲੋਂ, ਦੂਜਾ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ।
ਦੇਖੋ, ਦੋ ਵਿਰੋਧ ਹੋਏ। ਇੱਕ ਤਾਂ ਇਹ ਵਿਰੋਧ ਹੋਇਆ ਕਿ ਗਲਤ ਉਹਨਾਂ ਨੂੰ ਹਟਾਇਆ ਗਿਆ, ਦੂਜਾ ਵਿਰੋਧ ਹੋਇਆ ਜਿਨ੍ਹਾਂ ਨੇ ਲਾਇਆ ਗਿਆ, ਉਹ ਕਿਵੇਂ ਲਾਇਆ ਗਿਆ ਦੋਨਾਂ ਨੂੰ, ਟੇਕ ਸਿੰਘ ਤੇ ਗਿਆਨੀ ਕੁਲਦੀਪ ਸਿੰਘ ਨੂੰ। ਤੇ ਉਹਦੇ ਚ ਦੋ ਮੰਗਾਂ, ਉਹਦੇ ਚ ਇੱਕ ਨਵੀਂ ਗੱਲ ਆ ਗਈ ਕਿ ਜਿਸ ਤਰ੍ਹਾਂ ਦਸ ਮਾਰਚ ਨੂੰ ਅਨੰਦਪੁਰ ਸਾਹਿਬ ਵਿਖੇ ਰਾਤ ਦੇ ਦੋ ਵੱਜ ਕੇ ਇਕਵੰਜਾ ਮਿੰਟ ਤੇ, ਜਦੋਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਹੋਇਆ ਸੀ, ਉਸ ਵੇਲੇ ਇਹਨਾਂ ਨੂੰ ਉੱਥੇ ਇਹਨਾਂ ਦੀ ਦਸਤਾਰਬੰਦੀ ਕਰ ਦਿੱਤੀ ਗਈ, ਜਿਹਦੇ 'ਚ ਕੋਈ ਵੀ ਨਹੀਂ ਸੀ। ਪਰੰਪਰਾ ਬਿਲਕੁਲ ਤੋੜ ਦਿੱਤੀ ਗਈ, ਪਰੰਪਰਾ ਦੇ ਬਿਲਕੁਲ ਉਲਟ ਹੋਇਆ, ਕੋਈ ਹੈੱਡ ਗ੍ਰੰਥੀ ਨੇ ਆ ਕੇ ਦਸਤਾਰ ਨਹੀਂ ਦਿੱਤੀ। ਤਾਂ ਉਹ ਜਿਹੜੀ ਦਸਤਾਰਬੰਦੀ ਦੀ ਪਰੰਪਰਾ ਸੀ, ਉਹ ਮਰਿਆਦਾ ਦੀ ਉਲੰਘਣਾ ਜਿਹੜੀ ਹੋਈ, ਉਹ ਇੱਕ ਨਵਾਂ ਇਸ਼ੂ ਆ ਗਿਆ। ਇਹ ਸ਼੍ਰੋਮਣੀ ਕਮੇਟੀ ਤਾਂ ਕਹਿੰਦੀ ਹੈ ਜੀ ਅਸੀਂ ਭਰਾ ਮਾਰੂ ਜੰਗ, ਕਿਉਂਕਿ ਬਾਬਾ ਬਲਵੀਰ ਸਿੰਘ ਨੇ ਕਹਿਤਾ ਸੀ ਅਸੀਂ ਵਿਰੋਧ ਕਰਾਂਗੇ ਜੇ ਇੱਥੇ ਇਹਦਾ ਦਸਤਾਰਬੰਦੀ ਦਾ, ਕਿਉਂਕਿ ਆਮ ਤੌਰ ਤੇ ਹੁੰਦਾ ਜਦੋਂ ਵੀ ਕੋਈ ਜਥੇਦਾਰ ਬਣਦਾ, ਸਾਰੀਆਂ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਹੋਰ ਸੰਪਰਦਾਵਾਂ ਆਉਂਦੀਆਂ ਨੇ ਤੇ ਦਸਤਾਰ ਦਿੰਦੀਆਂ ਨੇ, ਉਹਦਾ ਮਤਲਬ ਹੁੰਦਾ ਕਿ ਅਸੀਂ ਇਹਨਾਂ ਨੂੰ ਪ੍ਰਵਾਨ ਕਰ ਲਿਆ। ਤੇ ਉਹ ਤਾਂ ਹੋਇਆ ਹੀ ਨਹੀਂ, ਕੋਈ ਕਿਸੇ ਨੇ ਦਸਤਾਰ ਨਹੀਂ ਦਿੱਤੀ ਤੇ ਗਿਆਨੀ ਕੁਲਦੀਪ ਸਿੰਘ ਜੀ ਜਥੇਦਾਰ ਬਣ ਗਏ। ਇਹ ਸੋਚ ਕੇ ਜਥੇਦਾਰ ਬਣਾਇਆ ਗਿਆ। ਲੋਕ ਤਾਂ ਕਹਿੰਦੇ ਨੇ ਕਿ ਜੀ ਇਹ ਜਥੇਦਾਰ ਬਣਾਉਣ 'ਚ ਪਰਮਜੀਤ ਸਿੰਘ ਸਰਨਾ ਦਾ ਹੱਥ ਹੈ, ਕਿਉਂਕਿ ਇਹ ਉਹਦੇ ਨਾਲ ਕੰਮ ਕਰਦੇ ਸੀ ਪਹਿਲਾਂ। ਤੋਂ ਜੋ ਵੀ ਹੋਇਆ, ਜਿਵੇਂ ਵੀ ਹੋਇਆ, ਜਥੇਦਾਰ ਬਣਾ ਦਿੱਤਾ ਗਿਆ ਇਹ ਸੋਚ ਕੇ ਕਿ ਵਿਰੋਧ ਮੱਠਾ ਹੋ ਜਾਊ। ਵਿਰੋਧ ਬੰਦੀ ਛੋੜ ਦਿਵਸ ਤੱਕ ਮੱਠਾ ਨਹੀਂ ਹੋਇਆ। ਮੈਂ ਪਿੱਛੇ ਇੱਕ ਵੀਡੀਓ ਪਾਈ ਸੀ ਕਿ ਬੰਦੀ ਦਿਵਸ ਛੋੜ ਦਾ ਜਿਹੜਾ ਕੌਮ ਦੇ ਨਾਮ ਸੰਦੇਸ਼ ਹੈ, ਕੀ ਇਹ ਤੋਂ ਮੰਨੀਏ ਕਿ ਇਹ ਜਥੇਦਾਰ ਹੁਣ ਪ੍ਰਵਾਨ ਕਰ ਲਏ ਗਏ, ਪੰਥ ਨੇ ਪ੍ਰਵਾਨ ਕਰ ਲਿਆ ਗਿਆਨੀ ਕੁਲਦੀਪ ਸਿੰਘ ਨੂੰ? ਇਹ ਗੱਲ ਮੈਂ ਕੀਤੀ, ਲੇਕਿਨ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸਿਆ ਜਾਂ ਦੱਸਣਾ ਚਾਹੀਦਾ ਹੈ ਮੈਨੂੰ ਕਿ ਜੀ ਉਹ ਉਹ ਕੌਮ ਦੇ ਨਾਮ ਸੰਦੇਸ਼ ਦਿੱਤਾ, ਉਦੋਂ ਪਹਿਲਾਂ ਨਹੀਂ ਦੇਣ ਦਿੱਤਾ। ਜਦੋਂ ਘੱਲੂਘਾਰਾ ਦਿਵਸ ਸੀ ਛੇ ਜੂਨ ਨੂੰ, ਤੇ ਉਹ ਘੱਲੂਘਾਰੇ ਦਿਵਸ ਤੇ ਇਹਨੂੰ ਰੋਕਿਆ ਗਿਆ ਕਿ ਨਹੀਂ। ਉਸ ਤੋਂ ਪਹਿਲਾਂ ਵੀ ਇੱਕ ਸ਼ਹੀਦ ਨੇ ਸਮਾਗਮ 'ਚ ਇਹ ਤੋਂ ਸਰੋਪਾ ਨਹੀਂ ਲਿਆ ਸੀ ਕਿਸੇ ਨੇ। ਉਸੇ ਤਰੀਕੇ ਨਾਲ ਇਹ ਘੱਲੂਘਾਰਾ ਦਿਵਸ ਤੇ ਕਹਿੰਦੇ ਨਹੀਂ ਤੁਸੀਂ ਨਹੀਂ। ਉੱਥੇ ਹਰਜਿੰਦਰ ਸਿੰਘ ਧਾਮੀ ਨੇ ਉਦੋਂ ਪਹਿਲਾਂ ਕਾਫੀ ਜਿਹੜੀ ਹੈ ਮਿਹਨਤ ਕੀਤੀ। ਪਹਿਲਾਂ ਤਾਂ ਹਰਨਾਮ ਸਿੰਘ ਧੁੰਮਾ ਨੂੰ ਮਨਾਇਆ, ਫਿਰ ਸਾਰੇ ਆ ਵੀ ਗਏ। ਇਹਨਾਂ ਨੂੰ ਕਿਹਾ ਵੀ ਚਲੋ ਤੁਸੀਂ ਅਰਦਾਸ ਕਰ ਲਓ। ਇਹਨਾਂ ਨੇ ਆਪਦੀ ਖੇਡ ਖੇਡੀ ਕਿ ਅਰਦਾਸ ਦੇ ਵਿੱਚ ਹੀ ਕਹਿੰਦੇ ਜੀ ਮੈਂ ਆਪਦਾ ਸੰਦੇਸ਼ ਦੇਤਾ ਅਰਦਾਸ ਵਿੱਚ ਹੀ ਅਖੀਰ 'ਚ। ਚਲੋ ਉਹ ਸਹੀ ਨਹੀਂ ਸੀ।
ਹੁਣ ਇਹਨਾਂ ਨੇ ਸੰਦੇਸ਼ ਕੌਮ ਦੇ ਨਾਮ ਦਿੱਤਾ। ਹੁਣ ਉਹ ਸੰਦੇਸ਼ ਬਾਰੇ ਕੌਮ ਦੇ ਨਾਮ ਜਿਹੜਾ ਸੁਨੇਹਾ ਦਿੱਤਾ ਉਹ ਤੇ ਕੋਈ ਨਹੀਂ, ਮੈਂ ਇਹ ਨਹੀਂ ਕਹਿੰਦਾ ਜੀ ਉਹ ਤਾਂ ਸਿਆਸੀ ਸੀ, ਇਹ ਸਟਾਈਲ ਹੈ ਸਿਆਸੀ ਗੱਲਾਂ। ਸਾਡੇ ਅੱਜ ਦੇ ਜਥੇਦਾਰ ਧਾਰਮਿਕ ਹੋਣ ਦੇ ਬਾਵਜੂਦ ਸਿਆਸਤ 'ਚ ਜ਼ਿਆਦਾ ਰੁਚੀ ਰੱਖਦੇ ਨੇ, ਇਹ ਵੀ ਦੇਖਣ ਨੂੰ ਮਿਲਿਆ। ਈਵਨ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜਦੋਂ ਪ੍ਰਧਾਨ ਬਣੇ, ਜਿਸ ਕਿਸਮ ਦਾ ਉਹਨਾਂ ਨੇ ਭਾਸ਼ਣ ਦਿੱਤਾ, ਮੈਨੂੰ ਤਾਂ ਲੱਗਦਾ ਸੀ ਸੰਤ ਫਤਿਹ ਸਿੰਘ ਵਾਂਗੂ ਉਹ ਬਹੁਤ ਹਲੀਮੀ ਨਾਲ ਉਹ ਭਾਸ਼ਣ ਦੇਣਗੇ ਧਾਰਮਿਕ, ਲੇਕਿਨ ਉਹਨਾਂ ਨੇ ਵੀ ਸਿਆਸੀ ਗੱਲਾਂ ਤੂੰ ਹੈ ਜਿਵੇਂ ਇੱਕ ਦੂਜੇ ਦੇ ਵਿਰੋਧੀ ਹੈ, ਗ੍ਰੰਥੀ ਨੂੰ ਦੱਸ ਦਾਂਗੇ ਗ੍ਰੰਥੀ ਕਿਵੇਂ ਹੁੰਦਾ, ਜਿੰਨੀ ਹਲੀਮੀ ਕਿਤੇ ਨਜ਼ਰ ਨਹੀਂ ਆਈ ਸੀ। ਇੱਧਰ ਵੀ ਉੱਚੀ ਸੁਰ ਦੇ ਵਿੱਚ ਸਿਆਸਤਦਾਨਾਂ ਵਾਂਗੂ ਬੋਲੇ ਇਹ ਵੀ, ਜਦੋਂ ਵੀ ਜਦੋਂ ਵੀ ਬੋਲਦੇ ਨੇ, ਇਕੱਲਾ ਉੱਦੇ ਨਹੀਂ, ਚਲੋ ਇਹਨੇ ਬੋਲਤਾ। ਉਸ ਤੋਂ ਬਾਅਦ ਜਿਹੜੇ ਇੱਕ ਪਰੰਪਰਾ ਹੈ ਕਿ ਜਥੇਦਾਰ ਸਨਮਾਨ ਕਰਦਾ ਹੈ, ਸਰੋਪਾ ਦਿੰਦਾ ਹੈ, ਲੇਕਿਨ ਨਿਹੰਗ ਸਿੰਘ ਜਥੇਬੰਦੀਆਂ ਸਮੇਤ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਨੇ ਜਵਾਬ ਦਿੱਤਾ। ਇਹ ਦੋਨੇ ਜਥੇਦਾਰ ਉੱਠ ਕੇ ਚਲੇ ਗਏ ਤੇ ਗਿਆਨੀ ਰਘਬੀਰ ਸਿੰਘ ਨੇ ਉਹਨਾਂ ਨੂੰ ਮਨਾ ਕੇ ਸਨਮਾਨ ਕੀਤਾ। ਗੱਲ ਬਣੀ ਨਹੀਂ ਨਾ, ਫਿਰ ਗੱਲ ਉਹ ਵਿੱਚ ਹੀ ਰਹਿ ਗਈ। ਤੇ ਫਿਰ ਮੈਨੂੰ ਲੱਗਦਾ ਹੈ ਕਿ ਦੁਬਾਰਾ ਇਹ ਕੋਸ਼ਿਸ਼ ਹੋਈ, ਜਿਹੜੀ ਕੋਸ਼ਿਸ਼ ਦਾ ਨਤੀਜਾ ਕੱਲ੍ਹ ਨੂੰ ਪਤਾ ਲੱਗੂਗਾ, ਨਿਕਲੂਗਾ ਕਿ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਫੇਰ ਇਕੱਠ ਕਰਕੇ, ਮੈਂ ਨਹੀਂ ਕਹਿੰਦਾ ਦੁਬਾਰਾ ਦਸਤਾਰਬੰਦੀ, ਉਹ ਵੀ ਇੱਕ ਉਲੰਘਣਾ ਹੋਊ ਫਿਰ। ਹਾਂ, ਇੰਨਾ ਜ਼ਰੂਰ ਹੈ ਕਿ ਉੱਥੇ ਸਨਮਾਨ ਦਿੱਤਾ ਜਾਊ। ਤੇ ਜੇ ਸਨਮਾਨ ਦੇਣ ਦਾ ਮਤਲਬ ਹੀ ਹੈ ਮਤਲਬ ਦਸਤਾਰ ਜਾਂ ਸਰੋਪਾ ਦੇਣਾ, ਇਹ ਰਿਕੋਗਨਾਈਜ਼ ਕਰਨਾ, ਕੀ ਰਿਕੋਗਨਾਈਜ਼ ਹੋ ਜਾਣ, ਇਹ ਸਵਾਲ, ਇਹ ਤੇ ਆਪਾਂ ਗੱਲ ਕਰਾਂਗੇ ਜਦੋਂ ਇਹ ਸਾਰੀ ਗੱਲ ਖਤਮ ਹੋ ਗਈ। ਲੇਕਿਨ ਹਾਲ ਤੱਕ ਇਹ ਰੇੜਕਾ ਚੱਲ ਹੀ ਰਿਹਾ ਹੈ, ਇਹਨੂੰ ਇਸ ਤਰੀਕੇ ਨਾਲ ਦੇਖੋ। ਇੱਕ ਮੁੱਦਾ ਛੋਟਾ ਜਿਹਾ ਹੋਰ ਮੁੱਦਾ, ਟਾਈਮ ਘੱਟ ਲਵਾਂਗੇ, ਮੁੱਦਾ ਬਹੁਤ ਵੱਡਾ ਹੈ। ਮੁੱਦਾ ਤਾਂ ਇਹ ਹੈ ਕਿ ਤੁਸੀਂ ਦੇਖੋ ਕਿ ਕੁਝ ਦਿਨ ਪਹਿਲਾਂ ਤੁਹਾਡੇ ਯਾਦ ਹੋਊ, ਅਮਰੀਕਾ ਦੀ ਧਰਤੀ ਤੇ ਹਰਜਿੰਦਰ ਸਿੰਘ ਨਾਂ ਦਾ ਡਰਾਈਵਰ ਉਹ ਜਾ ਰਿਹਾ ਹੈ। ਜੇ ਤਾਂ ਉਹ ਅੱਗੇ ਜਾ ਕੇ ਪ੍ਰੋਪਰ ਯੂ ਟਰਨ ਲੈਣਾ ਹੈ, ਤਾਂ ਉਹਨੂੰ ਪੱਚੀ ਕਿਲੋਮੀਟਰ ਜ਼ਿਆਦਾ ਜਾਣਾ ਪੈਣਾ ਸੀ। ਉਹਨੇ ਇਸ ਲਾਲਚ ਕਿ ਪੱਚੀ ਕਿਲੋਮੀਟਰ ਮੈਨੂੰ ਹੋਰ ਨਾ ਜਾਣਾ ਪਵੇ, ਉਹਨੇ ਗੱਡੀ ਪਹਿਲਾਂ ਹੀ ਮੋੜ ਲਈ ਜਿੱਥੇ ਉਹ ਮੋੜ ਨਹੀਂ ਸਕਦਾ ਸੀ। ਉਹਨੇ ਆਪਦਾ ਟਰੱਕ ਮੋੜਿਆ, ਐਕਸੀਡੈਂਟ ਹੋਇਆ, ਤਿੰਨ ਬੰ- ਮੌਤ ਹੋ ਗਈਆਂ ਅਮਰੀਕਨਾਂ ਦੀਆਂ। ਤੇ ਉਹਦੇ ਨਾਲ ਹਾਲੇ ਤੱਕ ਰੌਲਾ ਪੈ ਰਿਹਾ ਹੈ ਔਰ ਜਿਹੜੇ ਸਿੱਖ ਡਰਾਈਵਰ ਉਹਨਾਂ ਦੀ ਪੂਰੀ ਦੱਬ ਕੇ ਬਦਨਾਮੀ ਕੀਤੀ ਗਈ ਤੇ ਹੋਈ।
ਇਹ ਤਾਂ ਹਾਲੇ ਗੱਲ ਚੱਲ ਹੀ ਰਹੀ ਹੈ, ਜਿਵੇਂ ਕਹਿੰਦੇ ਸੁਰਖੀ ਦੀ ਸਿਆਹੀ ਨਹੀਂ ਮੁੱਕੀ ਸੀ ਹਾਲੇ, ਕੱਲ੍ਹ ਇੱਕ ਨਵੀਂ ਗੱਲ ਹੋ ਗਈ। ਕੱਲ੍ਹ ਕੀ ਹੋਇਆ? ਕੱਲ੍ਹ ਇਹ ਹੋਇਆ ਕਿ ਵੈਸੇ ਬਾਈ ਤਰੀਕ ਨੂੰ ਹੋਇਆ, ਕੱਲ੍ਹ ਤਾਂ ਬਾਹਰ ਆਈ ਹੈ ਉਹਦੀ ਵੀਡੀਓ। ਹੋਇਆ ਕਿ ਕੈਲੀਫੋਰਨੀਆ ਦੇ ਦਸ ਫਰੀਵੇ ਤੇ, ਦਸ ਫਰੀਵੇ, ਉੱਥੇ ਇੱਕ ਹਾਦਸਾ ਹੁੰਦਾ। ਕੀ ਹਾਦਸਾ ਹੈ? ਪੰਜਾਬੀ ਡਰਾਈਵਰ ਹੈ, ਸਿੱਖ ਡਰਾਈਵਰ ਹੈ, ਸਾਰਾ ਇੱਕੀ ਬਾਈ ਸਾਲ ਦਾ ਜਸ਼ਨਪ੍ਰੀਤ ਸਿੰਘ। ਉਹ ਉੱਥੇ ਜਾਮ ਲੱਗਿਆ ਹੈ, ਬ੍ਰੇਕ ਲੱਗੇ ਨਹੀਂ ਜਾਂ ਲਾਏ ਨਹੀਂ ਜਾਂ ਨਸ਼ੇ ਦੀ ਹਾਲਤ ਸੀ, ਜੋ ਵੀ ਇਹ, ਦਸ ਗੱਡੀਆਂ ਤੇ ਮਾਰੀ ਟੱਕਰ ਉਹਨੇ। ਜਿਹੜੀ ਟੱਕਰ ਮਾਰੀ ਤੇ ਉਹਦੇ ਨਾਲ ਤਿੰਨ ਤਾਂ ਬੰਦੇ ਮਰ ਗਏ, ਚਾਰ ਜ਼ਖਮੀ ਹੋ ਗਏ। ਪੁਲਿਸ ਇਹ ਕਹਿੰਦੀ ਹੈ ਕਿ ਇਹਨੇ ਨਸ਼ਾ ਕੀਤਾ ਹੋਇਆ ਸੀ ਤੇ ਉਹ ਹੁਣ ਜਿਹੜਾ ਹੈ ਉਹ ਇੱਕ ਨਵੀਂ ਮੁਸ਼ਕਲ ਖੜ੍ਹੀ ਕਰਤੀ ਪੰਜਾਬੀਆਂ ਲਈ। ਹੁਣ ਤਾਂ ਨਸ਼ੇ ਵਾਲੀ ਗੱਲ ਵੀ ਆ ਗਈ ਤੇ ਪਹਿਲਾਂ ਤਾਂ ਚਲੋ ਇਹ ਸੀ ਵੀ ਉਹਦੀ ਗਲਤੀ ਸੀ ਤੇ ਹੁਣ ਉਹਦੀ ਫੁਟੇਜ ਵੀ ਵਾਇਰਲ ਹੋ ਰਹੀ ਹੈ। ਪਹਿਲਾਂ ਹੀ ਤਾਂ ਟਰੰਪ ਦੇ ਕਹੇ ਤੋਂ ਵਾਈਟ ਸੁਪਰੀਮੇਸੀ ਉੱਥੇ ਪਹਿਲਾਂ ਹੀ ਪ੍ਰਵਾਸੀਆਂ ਦੇ ਖਿਲਾਫ ਮਾਹੌਲ ਬਣਿਆ ਹੋਇਆ। ਇਹ ਹੁਣ ਡਰਾਈਵਰ ਜਿਹੜੇ ਨੇ ਉਹਨਾਂ ਦੇ ਖਿਲਾਫ, ਉਹ ਵੀ ਸਿੱਖ ਡਰਾਈਵਰ, ਔਰ ਕਮਾਲ ਹੈ ਇਹ ਬੰਦਾ ਹੈ ਵੀ ਗੈਰ ਕਾਨੂੰਨੀ, ਇਹ ਯੂਬਾ ਸਿਟੀ ਦੇ ਵਿੱਚ ਗੈਰ ਕਾਨੂੰਨੀ ਢੰਗ ਨਾਲ ਵੜਿਆ ਸੀ, ਉੱਥੇ ਰਹਿ ਰਿਹਾ ਸੀ, ਤੇ ਮਤਲਬ ਮਸਲਾ ਹੋਰ ਵਿਗੜ ਗਿਆ। ਤੇ ਇਹ ਇੱਕ ਤਾਂ ਵੈਸੇ ਹੀ ਅਸੀਂ ਸਿੱਖਾਂ ਬਾਰੇ ਹੈ ਵੀ ਉਹ ਡਰਾਈਵਰੀ ਮਤਲਬ ਉਹਨਾਂ ਦਾ ਸ਼ੌ ਜਦ ਪੜ੍ਹ ਕੇ ਨਹੀਂ ਜਾਂਦੇ। ਦੇਖੋ ਨਾ, ਜੇ ਕੋਈ ਗੁਜਰਾਤੀ ਜਾਂਦਾ ਜਾਂ ਕੋਈ ਸਾਊਥ ਵਾਲੇ, ਉਹ ਕੋਈ ਬੀਟੈਕ ਕਰਕੇ ਜਾਂਦਾ, ਕੋਈ ਸਾਡੇ ਵਾਲੇ ਜ਼ਿਆਦਾ ਉਹ ਡਰਾਈਵਰੀ ਚ ਜਾਂਦਾ। ਡਰਾਈਵਰੀ ਜਾਣਾ ਕੋਈ ਮਾੜੀ ਗੱਲ ਨਹੀਂ, ਟਰੱਕਰ ਹੋਣਾ ਮਾੜੀ ਗੱਲ ਨਹੀਂ, ਚਾਰ ਪੈਸੇ ਵੱਧ ਬਣਦੇ ਨੇ, ਸਭ ਕੁਝ ਠੀਕ ਹੈ, ਲੇਕਿਨ ਇਸ ਤਰ੍ਹਾਂ ਇੱਥੇ ਤਾਂ ਇਉਂ ਲੱਗਦਾ ਜੇ ਪੁਲਿਸ ਦੀ ਗੱਲ ਆਪਾਂ ਸੱਚ ਮੰਨੀਏ ਤੇ ਇਹਨੇ ਨਸ਼ਾ ਕੀਤਾ ਹੋਇਆ ਤੇ ਬੰਦਾ, ਮੈਂ ਦੇਖੀ ਹੈ ਵੀਡੀਓ, ਪਟਕ ਦੇ ਟਰੱਕ ਫਿਰ ਅਖੀਰ ਚ ਟਰੱਕ ਨਾਲ ਜਾ ਕੇ ਉੱਥੇ ਰੁਕਿਆ। ਤੋ ਇਹ ਇੱਕ ਨਵੀਂ ਘਟਨਾ ਹੈ ਔਰ ਇਹ ਘਟਨਾ ਚ ਜਿਹੜੇ ਇੱਕੀ ਬਾਈ ਸਾਲ ਦਾ, ਇੱਥੇ ਆ ਕੇ ਮੈਂ ਬੜੇ ਦੁੱਖ ਨਾਲ ਕਹਿਣਾ ਕਿ ਇਹ ਇਸ ਇਹ ਏਜ ਗਰੁੱਪ ਨੇ ਬਦਨਾਮੀ ਕਰਾਉਣੀ ਸ਼ੁਰੂ ਕਰਤੀ। ਖਾਸ ਤੌਰ ਤੇ ਕੈਨੇਡਾ ਵਾਲੇ ਬੜੇ ਦੁਖੀ ਨੇ ਔਰ ਪੁਰਾਣੇ ਤਾਂ ਬਹੁਤ ਜ਼ਿਆਦਾ ਦੁਖੀ ਨੇ, ਜਿਹੜੇ ਲੰਬੇ ਸਮੇਂ ਤੋਂ ਕੋਈ ਚਾਲੀ ਪੰਜਾਹ ਪੰਜਾਹ ਸਾਲ ਵਾਲੇ ਜਿਹੜੇ ਗਏ ਹੋਏ ਨੇ, ਉਹਨਾਂ ਨੂੰ ਇਹ ਗੱਲ ਦਾ ਦੁੱਖ ਹੈ ਵੀ ਇਹ ਕਿਹੋ ਜਿਹੀ ਜਨਰੇਸ਼ਨ ਆ ਗਈ ਸਾਡੀ, ਇਹ ਸਾਡੀ ਬਦਨਾਮੀ ਕਿਉਂ ਕਰਾਉਂਦੇ ਨੇ। ਗੱਡੀਆਂ ਤੇ ਗਲਾਸ ਖੜਕਾਉਂਦੇ ਨੇ ਰੱਖ ਕੇ ਗਲਾਸੀਆਂ ਨਾਲ, ਡਿੱਗੀ ਚੱਕ ਕੇ ਨੱਚਦੇ ਨੇ ਔਰ ਰੋਲ ਜਿਹੜੇ ਰੋਡ ਦੇ ਰੂਲ ਨਹੀਂ ਮੰਨਦੇ ਤੇ ਟ੍ਰੈਫਿਕ ਰੂਲ ਨੂੰ ਤਾਂ ਪਰਵਾਹ ਹੀ ਨਹੀਂ ਕਰਦੇ। ਔਰ ਇਹ ਜਿਸ ਤਰੀਕੇ ਨਾਲ ਔਰ ਉੱਥੋਂ ਦੇ ਜਿਹੜੀ ਇੱਕ ਨੈਤਿਕਤਾ ਮੰਗ ਕਰਦੀ ਹੁੰਦੀ ਹੈ ਕਿ ਜਿੱਥੇ ਤੁਸੀਂ ਰਹਿੰਦੇ ਹੋ ਉੱਥੋਂ ਦੇ ਮੁਤਾਬਕ ਜਿਓ ਤੁਸੀਂ। ਇਹ ਪਟਾਕੇ ਚਲਾਈ ਜਾਂਦੇ ਰਾਤ ਦੀਵਾਲੀ ਤੇ ਬੜਾ ਕੁਝ ਕੀਤਾ ਇਹਨਾਂ ਨੇ, ਬੜੀਆਂ ਵੀਡੀਓ ਵਾਇਰਲ ਹੋ ਰਹੀਆਂ। ਸੋ ਤੁਸੀਂ ਭਾਈ ਇਹ ਜਿਹਾ ਕੁਝ ਕਰੋ, ਤੇ ਵੈਸੇ ਜਿਹੜੀ ਪੁਰਾਣੀ ਜਨਰੇਸ਼ਨ ਹੈ, ਉਹਨੇ ਕੋਸ਼ਿਸ਼ ਕੀਤੀ ਹੈ ਵੀ ਜਦੋਂ ਕੋਈ ਨਵਾਂ ਬੰਦਾ ਆਉਂਦਾ ਹੈ ਤੇ ਉਹਨੂੰ ਸਮਝਾਈਏ, ਭਾਈ ਆਹ ਤੁਹਾਡੇ ਆਹ ਤਰੀਕੇ ਨੇ, ਤੁਹਾਥੋਂ ਕੀ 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 ਤੁਸੀਂ ਕਰਨਾ, ਕਿੱਥੋਂ ਕੀ ਮਿਲਣਾ। ਹੁਣ ਤਾਂ ਗਿਣਤੀ ਇੰਨੀ ਚਲੀ ਗਈ ਸੀ ਔਰ ਇਹੋ ਜਿਹੇ ਬੰਦੇ ਵੀ ਆ ਗਏ ਜਿਹੜੇ ਘਰੋਂ ਚੰਗੇ ਨੇ, ਗੱਡੀਆਂ ਲੈ ਲਈਆਂ, ਆਉਣ ਸਾਰ ਆਜ਼ਾਦੀ ਆ, ਉੱਤੇ ਕੋਈ ਗੁੰਡਾ ਨਹੀਂ, ਚੱਲ ਭਾਈ ਲੱਗੇ ਹੋਏ ਨੇ। ਸੋ ਇਹ ਦੇ ਨਾਲ ਇਹ ਐਕਸੀਡੈਂਟ ਵੀ ਤੇ ਅਦਰਵਾਈਜ਼ ਇਹ ਵੀ ਇੱਕ ਵੱਡਾ ਮਸਲਾ ਹੈ, ਇਹਦੇ ਬਾਰੇ ਸੋਚਣ ਦੀ ਲੋੜ ਹੈ। ਸੋ ਇਹ ਤਿੰਨ ਮਸਲੇ ਅੱਜ ਤੁਹਾਡੇ ਨਾਲ ਡਿਸਕਸ ਕਰ ਰਹੇ ਸੀ, ਗੱਲ ਕਰਦੇ ਰਹਾਂਗੇ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।